ਮੈਂ ਕਹਿਣਾ ਚਾਹਣਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ ਹਰ ਸੈਕਟਰ ਦੇ ਵਿੱਚ ਭਾਵੇਂ ਕ੍ਰੌਪ ਦੀ ਗੱਲ ਕਰ ਲਈਏ 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬਣ ਸਾਡੇ ਕਿਤੇ ਨਹੀਂ ਟੁੱਟੇ ਸਭ ਕੁਝ ਠੀਕ ਰਿਹਾ ਇਹ ਪਾਣੀ ਓਵਰਫਲੋ ਹੋ ਗਿਆ ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ ਸੋ ਉੱਥੇ ਵੱਡਾ ਨੁਕਸਾਨ ਹੋਇਆ ਸਾਡੇ ਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ ਬੜੀਆ ਗੱਲ ਹੈ ਦੂਜੇ ਦੇਸ਼ਾਂ ਦੀ ਮਦਦ ਕਰਨੀ ਹੁੰਦੀ ਹੈ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ ਸੋ ਇਹ ਕਰੀਬ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਹੈ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ ਤੇ 60 ਹਜ਼ਾਰ ਕਰੋੜ ਰੁਪਿਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ ਮਲਕੇ ਪੈਸਾ ਰਿਲੀਜ਼ ਕਰਕੇ ਜਾਣ ਹੋਵੇ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀ